ਅੰਮ੍ਰਿਤਸਰ ਦੇ ਕਾਲੇ ਘਨੂੰਪੁਰ ਤੋਂ ਸਾਹਮਣੇ ਆਇਆ, ਜਿੱਥੇ ਪ- ਖਾਲੀ ਪਲਾਟ 'ਚ ਗੱਡੀ ਮੋੜਨ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ। ਦੱਸ ਦਈਏ ਕਿ ਇਸ ਝਗੜੇ ਦੇ ਵਿੱਚ ਦੋਨਾਂ ਧਿਰਾਂ ਦੇ ਅ, ਵੱਲੋਂ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਪੀੜਤ ਪਰਿਵਾਰ, ਤਾਂ ਆਓ ਤੁਹਾਨੂੰ ਵੀ ਦੱਸਦੇ ਹਾਂ।
ਹੈ ਉਹਨਾਂ ਨੇ ਮੱਝਾਂ ਦੀ ਡੇਅਰੀ ਰੱਖੀ ਹੈ ਗਲੀ ਦੇ ਵਿੱਚ, ਕਾਰਪੋਰੇਸ਼ਨ ਅੰਡਰ ਏਰੀਏ ਦੇ ਵਿੱਚ। ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ। ਉਹਨਾਂ ਦੇ ਨਾਲ ਇਸੇ ਕਰਕੇ ਉਹ ਸਾਡੀ ਸਾਰੀ ਗਲੀ ਤੇ ਖੌਰ ਰੱਖਦੇ। ਹੁਣ ਮੇਰੇ ਹਸਬੰਡ ਬੀਐਸਐਫ ਚ ਨੇ ਤੇ ਮੈਂ ਘਰ ਕੱਲੀ ਸੀ। ਮੇਰਾ ਬੇਟਾ ਆਰਮੀ ਕੈਂਪ ਤੇ ਆ, ਦਸ ਦਿਨ ਹੋ ਗਏ। ਉਹਨਾਂ ਨੇ ਮੈਨੂੰ ਕੱਲੀ ਨੂੰ ਵੇਖ ਕੇ, ਉਹਨਾਂ ਦੇ ਨਾਲ ਇੱਕ ਜਸਪਾਲ ਸਿੰਘ, ਉਹਨਾਂ ਦਾ ਪਿਤਾ ਪਰਜੀਤ ਸਿੰਘ, ਉਹਨਾਂ ਦੀ ਮਾਤਾ ਤੇ ਦੋ ਤਿੰਨ ਜਣੇ ਉਹਨਾਂ ਦੇ ਨਾਲ ਅਣਪਛਾਤੇ ਸੀ, ਜਿਨ੍ਹਾਂ ਨੂੰ ਮੈਂ ਪਛਾਣਦੀ ਨਹੀਂ। ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਸੁੱਟ ਲਿਆ, ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ 'ਚ। ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ। ਮੈਂ ਆਪਣੇ ਬਚਾਅ ਕਰਨ ਵਾਸਤੇ ਅੱਗੇ ਹੱਥ ਕੀਤਾ, ਮੇਰੀ ਬਾਂਹ ਵੱਢੀ ਗਈ ਹੈ। ਮੇਰੀਆਂ ਉਂਗਲਾਂ ਤੇ ਵੀ ਸੱਟਾਂ ਲੱਗੀਆਂ, ਮੇਰਾ ਹੱਥ ਕੰਮ ਨਹੀਂ ਕਰਦਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਇਸ ਗਲੀ ਦੇ ਵਿੱਚ ਨਾ ਸਾਡੀ ਜਾਨ ਸੇਫ, ਨਾ ਸਾਡੀ ਇੱਜ਼ਤ ਸੇਫ। ਮੇਰੇ ਪਤੀ ਦੇਸ਼ ਦੀ ਰਾਖੀ ਵਾਸਤੇ ਬਾਰਡਰਾਂ ਤੇ ਖੜੇ ਨੇ ਤੇ ਅਸੀਂ ਆਪਣੇ ਘਰ ਵਿੱਚ ਕਿਸ ਤਰ੍ਹਾਂ ਰਹਿ ਰਹੇ ਹਾਂ, ਸਾਨੂੰ ਪਤਾ।
ਕੱਲ੍ਹ ਕੀ ਗੱਲ ਹੋਈ ਜਿਹੜੀ ਗੱਡੀ ਨੂੰ ਲੈ ਕੇ ਗੱਲ ਹੋਈ ਤੁਹਾਡੀ?
ਕੱਲ ਮੈਂ ਪਹਿਲਾਂ ਘਰ ਵਿੱਚ ਇਕੱਲੀ ਹੋਣ ਕਰਕੇ ਮੇਰਾ ਭਤੀਜਾ ਆਇਆ ਤੇ ਮੈਨੂੰ ਮੇਰੇ ਪੇਕੇ ਘਰ ਲੈ ਗਿਆ ਸੀ। ਮੈਂ ਕਿਹਾ ਮੇਰਾ ਬੇਟਾ ਆਉਣ ਵਾਲਾ, ਮੈਨੂੰ ਘਰ ਛੱਡ ਆਓ। ਉਹ ਮੈਨੂੰ ਛੱਡਣ ਆਇਆ ਸੀ। ਉਹਨੇ ਗੱਡੀ ਬੈਕ ਕਰਕੇ ਗਲੀ ਦੇ ਵਿੱਚੋਂ, ਇਹਨਾਂ ਦਾ ਖਾਲੀ ਪਲਾਟ ਹੈ ਜਿਹਦੀ ਕੋਈ ਕੰਧ ਨਹੀਂ ਹੈ, ਉਹ ਗਲੀ ਦੇ ਬਰਾਬਰ ਹੈ। ਇੱਕ ਟਾਇਰ ਉਸ ਗਲੀ ਉਹਨਾਂ ਦੇ ਪਲਾਟ ਦੇ ਵਿੱਚ ਲੱਗਾ। ਉਹ ਪ੍ਰਾਹੁਣਾ ਸੀ, ਉਹਨੂੰ ਕੀ ਪਤਾ ਸੀ ਇਹ ਗੱਲ ਦਾ। ਉਹਨੇ ਜਦੋਂ ਗੱਡੀ ਬੈਕ ਕੀਤੀ ਤੇ ਇਹ ਉਹਦੇ ਗਲ ਪੈ ਗਏ। ਮੈਂ ਦੌੜ ਕੇ ਗਈ, ਮੈਂ ਕਿਹਾ ਪੁੱਤ ਆ ਜਾ ਇੱਧਰ, ਆਪਾਂ ਇਹਨਾਂ ਨਾਲ ਲੜਾਈ ਨਹੀਂ ਲੈ ਸਕਦੇ, ਤੂੰ ਅੰਦਰ ਆ ਜਾ। ਮੈਂ ਉਹਨੂੰ ਅੰਦਰ ਵੜ ਕੇ ਬੂਹਾ ਮਾਰ ਲਿਆ। ਕੁਛ ਟਾਈਮ ਬਾਅਦ ਮੈਂ ਉਹਨੂੰ ਤੇ ਭੇਜ ਦਿੱਤਾ, ਪਰ ਇਹਨਾਂ ਨੇ ਮੌਕਾ ਵੇਖ ਕੇ ਕਿ ਇਹ ਘਰ ਕੱਲੀ, ਇਹਨਾਂ ਮੇਰੇ ਤੇ ਅਟੈਕ ਕਰ ਦਿੱਤਾ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਮੇਰੀ ਮੇਰੀ ਹਿਫਾਜ਼ਤ ਕੀਤੀ ਜਾਵੇ। ਮੇਰੇ ਬੱਚੇ ਵੀ ਸੇਫ ਨਹੀਂ ਆ। ਮੇਰੇ
ਜਿਹੜੀ ਇੱਕ ਵੀਡੀਓ ਉਹਨਾਂ ਕੋਲ ਸੀਸੀਟੀਵੀ ਹੈਗੀ ਆ, ਉਹਦੇ ਵਿੱਚ ਤੁਹਾਡੇ ਵੱਲੋਂ ਬੰਦੇ ਆਏ ਸੀ, ਮਾਰ ਕੁਟਾਈ ਹੋਈ, ਉਹ ਕੀ ਮਾਮਲਾ ਸਰ?
ਕੋਈ ਮਾਮਲਾ ਨਹੀਂ। ਮੇਰੀ ਹਾਲਤ ਵੇਖੋ, ਇਹ ਇੰਨਾ ਜੋ ਮੈਨੂੰ ਇਹਨਾਂ ਲਫ਼ਜ਼ ਬੋਲੇ ਆ ਨਾ, ਕੋਈ ਵੀ ਸੁਣ ਨਹੀਂ ਸਕਦਾ। ਇਹਨਾਂ ਨੇ ਜਾਤੀਵਾਦ ਸ਼ਬਦ ਬੋਲਿਆ। ਇਹਨਾਂ ਕਿਹਾ ਸੀ ਜੱਟ ਸਾਨ ਕੀ ਕਰ ਲੋਗੇ, ਸਾਨੂੰ ਕੀ ਵਿਗਾੜ ਲੋਗੇ ਤੁਹਾਡਾ। ਮੈਂ ਬੋਲ ਨਹੀਂ ਸਕਦੀ ਕਿ ਮੇਰੀ ਇੱਜ਼ਤ ਬਾਰੇ ਇਹਨਾਂ ਨੇ ਕੀ ਕੁਛ ਬੋਲਿਆ।
ਗਲੀ ਦੇ ਵਿੱਚ ਕਿੱਦਾਂ ਦਾ ਰਿਕਾਰਡ ਉਹਨਾਂ ਦਾ?
ਗਲੀ 'ਚ ਇਹਨਾਂ ਦਾ ਰਿਕਾਰਡ ਬਹੁਤ ਖਰਾਬ ਆ। ਇਹਨਾਂ ਦੀਆਂ ਪਹਿਲਾਂ ਵੀ ਕੰਪਲੇਂਟ ਨੇ, ਇਹਨਾਂ ਦੇ ਅਸੀਂ ਰਾਜੀਨਾਮੇ ਡਰਦੇ ਇਹਨਾਂ ਨਾਲ ਅਸੀਂ ਰਾਜੀਨਾਮੇ ਕਰਦੇ ਰਹੇ ਆ। ਜਵਾਨ ਕੁੜੀਆਂ ਨੂੰ ਇਹ ਘਰ ਜਾ ਕੇ ਪੈ ਗਏ, ਉਹਨਾਂ ਦਾ ਮੋਬਾਈਲ ਤੋੜਿਆ, ਉਹਨਾਂ ਦੇ ਨਾਲ ਰਾਜੀਨਾਮਾ ਹੋਇਆ, ਇਹਨਾਂ ਮੋਬਾਈਲ ਦੇ ਪੈਸੇ ਭਰੇ, ਸਾਡੇ ਕੋਲ ਉਹ ਵੀ ਸਾਰੇ ਪ੍ਰੂਫ ਹੈਗੇ ਆ।
ਹੁਣ ਕੀ ਮੰਗ ਕਰਦੇ ਹੋ?
ਨਹੀਂ, ਮੈਂ ਤੇ ਇਹੀ ਮੰਗ ਕਰਦੀ ਆ ਕਿ ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ, ਸਾਡੀ ਇੱਜ਼ਤ ਦੀ, ਸਾਡੀ ਜਾਨ ਮਾਲ ਦੀ ਸੇਫਟੀ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦਾ ਪ੍ਰਸ਼ਾਸਨ ਸਾਨੂੰ ਇਹ ਸਾਰੀਆਂ ਸੁਵਿਧਾ ਦੇਵੇ।
ਗੱਲ ਜੀ ਆਹੋ ਜਿਹਾ ਮਾੜੀ ਜੀ ਉਹ ਗਏ ਆ, ਤੁਹਾਨੂੰ ਪਤਾ ਵੀ ਪੁਰਾਣੀ ਰੰਜਿਸ਼ ਆ ਤੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਬਹਾਨਾ ਬਣਾਉਂਦੇ। ਕੱਲ ਵੀ ਇਹਨਾਂ ਗੱਡੀ ਮੋੜੀ ਆ ਤੇ ਅਸੀਂ ਉਹ ਮੁੰਡੇ ਨੇ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਜਦੋਂ ਪਤਾ ਜਦੋਂ ਪਤਾ ਵਾ ਵੀ ਤੁਸੀਂ ਇਹਦੇ ਤੇ ਵੀ ਤੁਸੀਂ ਜਾਣ ਕੇ ਕਿਉਂ ਗੱਡੀ ਮੋੜਦੇ ਜੇ, ਤੇ ਉਹ ਅੱਗੋਂ ਆਂਦਾ ਵਾ ਵੀ ਤੇਰੇ ਪਿਓ ਦੀ ਜਗ੍ਹਾ ਵਾ, ਤੇ ਇਸੇ ਗੱਲੋਂ ਹੀ, ਅਹ, ਗਾਲ ਮੰਦਾ ਕਰਨ ਡਿਆ ਪਿਆ। ਬਾਅਦ ਚ ਬੰਦੇ ਮਿਲਾ ਲਏ ਪੰਜੀ ਛੱਤੀ ਦਹੀਂ ਵੀ ਉਸੇ ਵੇਲੇ ਫੋਨ ਕਰਨ ਡਿਆ ਪਿਆ। ਮੁੜ ਕੇ ਮੁਲਾਜ਼ਮ ਵੀ ਇੱਕ ਆਇਆ, ਮੁਲਾਜ਼ਮ ਮੈਂ ਤੇ ਵੇਖਿਆ ਨਹੀਂ, ਮੈਂ ਤੇ ਉਸ ਟਾਈਮ ਤੇ ਬੰਮ- ਘਰ ਨਹੀਂ ਹੈਗਾ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਤੇ ਬਾਅਦ ਚ ਮੈਂ ਆ ਗਿਆ, ਜਿੰਨੇ ਚਿਰ ਨੂੰ ਬੰਦੇ ਆਏ ਉਹਨੇ ਚਿਰ ਨੂੰ ਮੈਂ ਆ ਗਿਆ ਵਾਂ। ਤੇ ਉਹਦਾ ਪੁਲਿਸ ਵਾਲਾ ਸਾਡਾ ਬੰਨੇ ਆਇਆ ਹੀ ਨਹੀਂ, ਇਹਨਾਂ ਕੋਲ ਪਤਾ ਨਹੀਂ ਕਿਹੜੇ ਵੇਲੇ ਚਲ ਗਿਆ ਚਲ ਗਿਆ, ਮੈਂ ਤਾਂ ਉਹਨੂੰ ਵੇਖਿਆ ਨਹੀਂ ਪੁਲਿਸ ਵਾਲੇ ਨੂੰ। ਤੇ ਕੀ ਹਥਿਆਰ ਇਹਨਾਂ ਕੋਲ ਇਹੋ ਹੀ ਆ, ਬ- ਤਿੱਖੇ ਹੀ ਹਥਿਆਰ, ਗੰਡਾਸੀਆਂ ਗੰਡੂਸੀਆਂ ਤੇ ਉਹ ਕ- ਹੋਣਗੇ ਕਿਰਪਾਨਾਂ ਕਿ ਉਹ ਦੂਜੇ ਜਿਹੜੀ ਇੱਕ ਉਹ ਲੰਮੀ ਜਿਹੀ ਹੋ ਜਾਂਦੀ ਸੈਟਿੰਗ ਸ਼ੂਟਿੰਗਾਂ, ਬਥੇਰੇ ਰਕਮ ਦੇ ਸੀ ਇਹਨਾਂ ਕੋਲ ਹਥਿਆਰ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੀ ਨਾਮ?
ਜਿਆਦੇ ਤੇ ਅ, ਜ- ਜਦੋਂ ਗਾਲੀ ਪੈ ਗਏ ਪੰਦਰਾਂ ਵੀਹ ਚ ਅਸੀਂ ਸਾਡੇ ਕੋਲ ਉਹ ਵ- ਵੇਖੇ ਨਹੀਂ ਗਏ ਵੀ ਕਿੰਨੇ ਕਿੰਨੇ ਰਕਮ ਦੇ ਹਥਿਆਰ ਆ। ਤੇ ਉਦੋਂ ਵੀਡੀਓ ਵੇਖ ਲਿਓ ਤੁਸੀਂ ਕਿਤਨਾ ਪਹਿਲੋਂ ਇੱਥੇ ਆਓ, ਜਿੱਥੇ ਮੋਟਰਸਾਈਕਲ ਜਾਂ ਬਾਹਰ ਬੂਹੇ ਲਾਗੇ ਲੱਗਾ, ਮੈਂ ਉੱਥੇ ਖਲੋਤਾ। ਉੱਥੇ ਪ- ਤਿੰਨਾਂ ਚੌਂ ਜਣਿਆਂ ਨੇ ਪੰਜਾਂ ਨੇ ਮੈਨੂੰ ਢਾਹ ਲਿਆ। ਮੁੜ ਕੇ ਉੱਪਰ ਉਹ ਮੁੰਡਾ ਭੱਜ ਕੇ ਮੁੜ ਕੇ ਉਧਰ ਨੂੰ ਉਹ ਇੱਟ ਵੱਟਾ ਸਾਰਾ ਵੇਖ ਲਓ ਚੱਲਣ ਡਿਆ। ਮੁੜ ਕੇ ਕੈਮਰੇ ਭੰਨੇ ਇਹਨਾਂ।
ਕਿੱਦਾਂ ਦੀ ਜਾਨ ਬਚਾਈ ਫਿਰ ਤੋਂ?
ਹਾਂਜੀ,
ਜਾਨ ਕਿੱਦਾਂ ਬਚਾਈ ਫਿਰ?
ਜਾਨ ਉਹ ਭੱਜ ਗਏ, ਇੱਕ ਜਣਾ ਮ- ਪਰਾਂ ਨੂੰ ਹੋਇਆ, ਉਹ ਥੋੜਾ ਉਹਨੂੰ ਹੱਥ ਢਿੱਲਾ ਕੀਤਾ ਤੇ ਮੈਂ ਛਡਾ ਕੇ ਤੇ ਭੱਜ ਕੇ ਅੰਦਰ ਵੜਿਆ। ਮੈਂ ਕੁੰਡਾ ਮਾਰਿਆ, ਧੱਕ ਮਾੜਾ ਜਿਹਾ ਕੁੰਡਾ ਅੜ ਗਿਆ, ਨਹੀਂ ਤੇ ਧੱਕਾ ਮਾਰ ਕੇ ਉਹ ਆ- ਬ- ਬੜੇ ਧੱਕੇ ਮਾਰਦੇ ਰਹੇ, ਉਹ ਬੂਹਾ ਵੀ ਵਿੰਗਾ ਕਰਤਾ। ਮੁੜ ਕੇ ਅਸੀਂ ਸੱਤਾਂ ਅੱਠਾਂ ਜਣਾ ਖਿੱਚ ਖੁੱਚ ਕੇ ਖੋਲਿਆ ਬੂਹਾ।
ਕੀ ਨਾਮ ਹੈ ਜਿਹਨਾਂ ਨਾਲ ਝਗੜਾ ਹੋਇਆ ਜੀ?
ਹਰਪ੍ਰੀਤ ਕੌਰ ਜੀ।
ਹੋਰ ਕੌਣ ਹੈ?
ਨਾਲ ਉਹਦੇ ਭਰਾ ਆ ਜੀ, ਭਤੀਏ ਆ ਤੇ ਬਾਕੀ ਜੋ ਵੀ ਉਹਨਾਂ ਨੇ ਸੱਦੇ ਹੋਣਗੇ, ਜਿਹੜੇ ਕੋਈ ਰਿਸ਼ਤੇਦਾਰ ਜਾਂ ਕੋਈ ਖੂਨ ਸਹਿਣ ਵਾਲੇ ਜੋ ਵੀ ਹੈਗੇ ਅਣਪਛਾਤੇ ਬੰਦੇ।
ਕਿੰਨੇ ਜਣਿਆਂ ਦੇ ਸੱਟਾਂ ਲੱਗੀ ਤੁਹਾਨੂੰ?
ਸਾਢੇ ਤਿੰਨਾਂ ਜਣਿਆਂ ਦੇ ਜੀ।